ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DPC Punjabi ਲੈ ਕੇ ਆਪਾਂ ਪਹੁੰਚੇ ਹਾਂ ਜੀ ਅੱਜ ਸਨੌਰ ਦੇ ਵਿੱਚ, ਜੋ ਕਿ ਸਨੌਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਕੱਲ ਰਾਤ ਨੂੰ ਅਤੇ ਪਰਸੋਂ ਨੂੰ ਦੀਵਾਨ ਸਜਾਏ ਗਏ, ਜਿਨ੍ਹਾਂ ਦੀਵਾਨਾਂ ਦੇ ਵਿੱਚ ਬਹੁਤ ਸਾਰੇ ਉੱਚ ਕੋਟੀ ਦੇ ਢਾਡੀ ਜਥੇ ਪਹੁੰਚੇ ਅਤੇ ਅੱਜ ਨਗਰ ਕੀਰਤਨ ਸਨੌਰ ਦੇ ਵਿੱਚ ਹੁੰਦਾ ਹੋਇਆ ਅੱਜ ਇਸ ਅਸਥਾਨ ਤੇ ਪਹੁੰਚਿਆ। ਸੋ ਆਪਾਂ ਗੱਲਬਾਤ ਕਰਾਂਗੇ ਕਿੰਨੀ ਕੁ ਖੁਸ਼ੀ ਦਾ ਮਾਹੌਲ ਹੈ ਸਨੌਰ ਦੇ ਵਿੱਚ, ਸੰਗਤਾਂ ਦੇ ਵਿੱਚ। ਭਾਈ ਸਾਹਿਬ ਭਾਈ ਕ੍ਰਿਸ਼ਨ ਸਿੰਘ ਜੀ ਖੜੇ ਨੇ ਇੱਥੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਜੋ ਸਾਨੂੰ ਇਸ ਨਗਰ ਕੀਰਤਨ ਦੇ ਬਾਰੇ ਸਾਨੂੰ ਦੱਸਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ ਜਗਤ ਸਾਹਿਬੇ ਕਮਾਲ, ਅੰਮ੍ਰਿਤ ਕੇ ਦਾਤੇ, ਪੁੱਤਰਾਂ ਕੇ ਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਅਤੇ ਸ਼ਰਧਾ ਔਰ ਸਤਿਕਾਰ ਨਾਲ ਮਨਾ ਰਿਹਾ। ਮੈਂ ਆਪਣੇ ਵੱਲੋਂ, ਹਲਕਾ ਸਨੌਰ ਦੇ ਸਮੂਹ ਨਿਵਾਸੀਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਵੱਲੋਂ, ਸੁਖਬੀਰ ਸਿੰਘ ਬਾਦਲ ਜੀ ਵੱਲੋਂ ਸਮੁੱਚੇ ਜਗਤ ਨੂੰ, ਧਰਤੀ ਨੂੰ, ਅਸਮਾਨ ਨੂੰ, ਪਤਾਲ ਨੂੰ, ਹਵਾ ਨੂੰ, ਪਾਣੀ ਨੂੰ, ਅੱਗ ਨੂੰ, ਸਮੁੱਚੀ ਬਨਸਪਤੀ ਨੂੰ, ਸਮੁੱਚੇ ਤਿੰਨਾਂ ਲੋਕਾਂ ਵਿੱਚ ਵਸਦੇ ਜੀਆਂ ਨੂੰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹ ਬੇਨਤੀ ਕਰਾਂਗਾ ਕਿ ਧਰਮ ਦੀ ਗੱਲ ਜੇ ਕਿਤੇ ਹੋਵੇ ਤਾਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਆਸੇ ਅਨੁਸਾਰ ਹੋਣੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੀ ਹੈ ਜਿਹੜੇ ਸਾਰੇ ਵਰਨਾਂ ਨੂੰ, ਸਾਰੇ ਧਰਮਾਂ ਨੂੰ ਆਪਣਾ ਸਾਂਝਾ ਉਪਦੇਸ਼ ਦਿੰਦੇ ਆ। ਸੋ ਮੈਂ ਬੇਨਤੀ ਕਰਾਂਗਾ ਸਮੁੱਚੇ ਜਗਤ ਨੂੰ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਆਸੇ ਤੇ ਚੱਲ ਕੇ ਆਪਾਂ ਧਰਮ ਦੇ ਖੇਤਰ ਦੇ ਵਿੱਚ ਪ੍ਰਫੁੱਲਤ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ
ਸਤਿ ਸ੍ਰੀ ਅਕਾਲ।
ਭਾਈ ਅਵਤਾਰ ਸਿੰਘ ਜੀ ਤੋਂ ਅਸੀਂ ਜਾਣਕਾਰੀ ਲਿਆਂਗੇ। ਇਹ ਵੀ ਬਹੁਤ ਸੁਲਝੇ ਹੋਏ ਢਾਡੀ ਵੀ ਰਹੇ ਨੇ ਭਾਈ ਸਾਹਿਬ ਤੇ ਪ੍ਰਚਾਰਕ ਵੀ ਕਰਦੇ ਨੇ, ਬਹੁਤ ਸਮੇਂ ਤੋਂ ਪ੍ਰਚਾਰ ਕਰ ਰਹੇ ਨੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਹਾਂਜੀ ਭਾਈ ਸਾਹਿਬ ਜੀ, ਸਵਾਗਤ ਹੈ ਜੀ ਤੁਹਾਡਾ ਚੈਨਲ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਵੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਸਭ ਦੀ ਸਾਂਝੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੇ ਦਾਨ ਦੀ ਗੱਲ ਚੱਲੀ ਤਾਂ ਸਾਰਾ ਸਰਬੰਸ ਵਾਰ ਦਿੱਤਾ, ਜੇ ਤੇਗ ਚੱਕੀ ਤਾਂ ਦੁਸ਼ਮਣਾਂ ਦੇ ਗਾਟੇ ਲਾਹੇ ਅਤੇ ਆਪਣੇ ਧਰਮ ਦੀ ਤੇ ਹਿੰਦੂ ਧਰਮ ਦੀ ਰੱਖਿਆ ਕੀਤੀ। ਜੇ ਕਲਮ ਚੁੱਕੀ ਤਾਂ ਮਣਾ ਮੂੰਹੀ ਇਤਿਹਾਸ ਲਿਖ ਦਿੱਤਾ। ਜੇ ਤਿਆਗ ਦੀ ਗੱਲ ਕਰੀਏ ਤਾਂ ਆਪਣੇ ਕਿਲੇ ਸਜਾਏ ਹੋਏ ਸ੍ਰੀ ਅਨੰਦਪੁਰ ਸਾਹਿਬ ਦੇ ਸਾਰੇ ਕਿਲੇ ਛੱਡ ਕੇ ਰਵਾਨਾ ਹੋ ਗਏ ਔਰੰਗਜ਼ੇਬ ਦੀ ਕਸਮ ਤੇ। ਸੋ ਅੱਜ ਉਹ ਮਹਾਨ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੁੱਤਰਾਂ ਦੇ ਦਾਨੀ, ਸਰਬੰਸ ਦੇ ਦਾਨੀ, ਕਲਮ ਦੇ ਧਨੀ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਪੂਰੇ ਵਰਲਡ ਦੇ ਵਿੱਚ ਸੰਗਤ ਬੜੇ ਉਤਸ਼ਾਹ ਤੇ ਚਾਅ ਨਾਲ ਮਨਾਉਂਦੀ ਹੈ। ਇਸੇ ਤਰ੍ਹਾਂ ਹੀ ਇਸ ਨਗਰ ਸਨੌਰ ਦੇ ਵਿੱਚ ਗੁਰਦੁਆਰਾ ਕਲਗੀਧਰ ਸਾਹਿਬ ਵੱਲੋਂ ਇਹ ਨਗਰ ਕੀਰਤਨ ਸਜਾਇਆ ਜਾਂਦਾ ਹੈ।
ਅੱਛਾ, ਇੱਕ ਗੱਲ ਆਪਾਂ ਤੁਹਾਡੇ ਤੋਂ ਪੁੱਛਦੇ ਹਾਂ, ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਤਾਂ ਅੱਜ ਅੱਜ ਦਾ ਮਾਹੌਲ ਕੀ ਹੋਣਾ ਸੀ?
ਹਿੰਦੂਆਂ ਤੇ ਔਰੰਗਜ਼ੇਬ ਨੇ ਜੇ ਜ਼ੁਲਮ ਗੁਜ਼ਾਰੇ ਨਾ ਹੁੰਦੇ, ਫਿਰ ਰੋਂਦੇ ਪੰਡਤ ਪਹੁੰਚੇ ਤੇ ਗੁਰੂਦੁਆਰੇ ਨਾ ਹੁੰਦੇ। ਗੁਰੂ ਤੇਗ ਬਹਾਦਰ ਸਾਹਿਬ ਦੇ ਦਿੱਲੀ ਵੱਲ ਤਿਆਰੇ ਨਾ ਹੁੰਦੇ, ਨਾ ਹੁੰਦੇ ਹਿੰਦ ਵਿੱਚ ਕਿਤੇ ਵੀ ਮੰਦਰ ਤੇ ਗੁਰਦੁਆਰੇ ਨਾ ਹੁੰਦੇ, ਨਾ ਹੁੰਦੇ ਗੁਰੂ ਗੋਬਿੰਦ ਸਿੰਘ ਇਸ ਰੂਪ ਵਿੱਚ ਖਾਲਸਾ ਜੀ ਆਪਾਂ ਸਾਰੇ ਨਾ ਹੁੰਦੇ, ਤਾਂ ਫਿਰ ਇਹ ਹੋਣਾ ਸੀ। ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਅੱਜ ਅੱਜ ਕੱਲ ਰਾਜ ਹੁੰਦਾ ਮੁਗਲਾਂ, ਗੁੱਜਰਾਂ, ਰੰਗੜਾਂ ਦਾ, ਜੇ ਨਾ ਬਾਪੂ ਕਰਦਾ ਦਿੱਲੀ ਵੱਲ ਤਿਆਰੇ। ਸੋ ਮਹਾਨ ਗੁਰੂ, ਮਹਾਨ ਕਵੀ, ਪੁੱਤਰਾਂ ਦੇ ਦਾਨੀ ਦਾ ਪ੍ਰਕਾਸ਼ ਦਿਹਾੜਾ ਸਮੂਹ ਜਗਤ ਵੱਲੋਂ ਮਨਾਇਆ ਜਾ ਰਿਹਾ ਹੈ। ਜਿੱਦਾਂ ਮੇਰੇ ਵੀਰ ਕ੍ਰਿਸ਼ਨ ਸਿੰਘ ਜੀ ਨੇ ਬੇਨਤੀ ਕਰੀ ਹੈ ਸੰਗਤ ਨੂੰ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਆਸੇ ਨੂੰ ਮੁੱਖ ਰੱਖਦੇ ਹੋਏ ਸੇਵਾ ਕੀਤੀ ਜਾਏ, ਉਸੇ ਤਰ੍ਹਾਂ ਹੀ ਜੱਗ ਦੇ ਵਿੱਚ ਵਿਚਰਿਆ ਜਾਏ। ਸੋ ਗੁਰੂ ਘਰਾਂ ਦੇ ਵਿੱਚ ਬਹੁਤ ਨਿਗਰਾਨੀ ਰੱਖਣ ਦੀ ਲੋੜ ਹੈ, ਜਿਵੇਂ ਕਿ ਬੇਅਦਬੀਆਂ ਦਾ ਦੌਰ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਸੋ ਵੱਡਾ ਇੱਕ ਇਹ ਉਪਰਾਲਾ ਜਿਹੜਾ ਸਨੌਰ ਦਾ ਹੈ। ਸੋ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਪ੍ਰਕਾਸ਼ ਦਿਹਾੜੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਅਵਤਾਰ ਸਿੰਘ ਜੀ ਅਤੇ ਭਾਈ ਕ੍ਰਿਸ਼ਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਨਗਰ ਕੀਰਤਨ ਦੇ ਬਾਰੇ ਜਾਣਕਾਰੀ ਦਿੱਤੀ ਹੈ ਜੀ। ਸੋ DPC Punjabi, Gurpreet Singh ਦੀ ਰਿਪੋਰਟ, ਸਨੌਰ ਤੋਂ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।